ਜ਼ਮੀਨ 'ਚ ਜਾ ਰਿਹਾ ਸੀਗਾ, ਰਸਤੇ 'ਚ ਆਪਣਾ ਰੋਡ ਬਣ ਰਹੀ ਆ ਤੇ ਦਰਖਤ ਦੇਖੋ ਕਿੰਨਾ ਸੋਹਣਾ, ਕਿੰਨਾ ਪੁਰਾਣਾ ਹੋਣਾ ਜਿਹੜਾ ਪੱਟ ਰਹੇ ਆ। ਪਹਿਲਾਂ ਲਗਾਉਣੇ ਚਾਹੀਦੇ ਆ, ਫਿਰ ਉਹਦੇ ਬਾਅਦ ਉਹ ਸਾਈਡਾਂ 'ਤੇ ਲਗਾਉਣ, ਫਿਰ ਜਾਂ ਫਿਰ ਇੱਕ ਰਸਤਾ ਸਾਈਡ ਪਰ ਨੂੰ ਕੱਢ ਦੇਣ। ਦਰਖਤ ਤਾਂ ਬਹੁਤ ਮੁਸ਼ਕਲ ਨਾਲ ਕਿੰਨੇ ਸਾਲਾਂ 'ਚ ਐਡਾ ਵੱਡਾ ਹੋਇਆ ਹੋਣਾ। ਸਫੈਦਾ ਇਹ ਬਹੁਤ ਪੁਰਾਣੇ ਆ। ਦੇਖੋ ਕਿੱਡਾ ਬੂਟਾ। ਦੁੱਖ ਤਾਂ ਬਹੁਤ ਹੁੰਦਾ। ਉੱਧਰ ਬੋਰ ਹੋ ਰਿਹਾ ਜ਼ਮੀਨ 'ਚ ਤੇ ਇੱਧਰ ਰਸਤੇ ਦੇ ਵਿੱਚ। ਰਸਤਾ ਚੌੜਾ ਕਰਨਗੇ, ਸੜਕ ਬੜੀ ਬਣੂਗੀ। ਚਲੋ ਹੈ ਤਾਂ ਵਧੀਆ। ਬਹੁਤ ਟੁੱਟੀ ਹੋਈ ਸੜਕ ਆ ਇਹ, ਬਹੁਤ ਬੁਰਾ ਹਾਲ ਆ। ਰੋਪੜ ਤੋਂ ਇਹ ਜਾਂਦੀ ਆ ਆਪਣਾ ਮਾਛੀਵਾੜੇ ਨੂੰ, ਬੇਲੇ ਨੂੰ। ਰੋਪੜ, ਬੇਲਾ ਤੇ ਚੱਕ ਲੋਟ, ਬਰਾਮਪੁਰ ਚੱਕ ਲੋਟ ਹੋ ਗਿਆ, ਸ਼ੇਰਗੜ੍ਹ, ਸ਼ੇਰਪੁਰ, ਕੱਚਾ ਮਾਛੀਵਾੜਾ, ਫਿਰ ਅੱਗੇ ਆ ਜਾਂਦਾ ਆਪਣਾ ਮਾਛੀਵਾੜਾ ਸਾਹਿਬ। ਜਾਣੀ ਕਿ ਆਹ ਰੋਡ ਆ। ਬਹੁਤ ਵੱਡੇ ਦਰ ਸਫੈਦੇ ਆ ਇਹ, ਦੇਖੋ ਉੱਪਰ, ਆਹ ਦੇਖੋ ਕਿੱਡੇ ਕਿੱਡੇ ਸਫੈਦੇ ਆ, ਉੱਚੇ ਦੇਖੋ ਕਿੰਨੇ ਆ, ਹਾਈਟ ਤੇ ਬਹੁਤ। 25-25, 30-30 ਹਜ਼ਾਰ ਦਾ ਇੱਕ ਬੂਟਾ ਹੋਊਗਾ ਮੈਨੂੰ ਲੱਗਦਾ, ਵੱਧੇ ਹੋਊਗਾ। 30,000 ਦਾ ਤਾਂ ਹੋਣਾ ਇੱਕ ਬੂਟਾ ਤਾਂ, ਇੰਨਾ ਪਲਿਆ ਹੋਇਆ। ਪਰ ਐਂ ਆ, ਪੈਸਾ ਸਭ ਕੁਛ ਨਹੀਂ ਹੁੰਦਾ, ਜਾਣੀ ਕਿ ਵੀ ਦੇਖ ਲਓ ਕਦ ਇਹ ਪਲੇ ਹੋਣੇ, ਕਦ ਏਡੇ ਏਡੇ ਹੋਏ ਆ ਇਹ ਬੂਟੇ, ਜਿਹੜੇ ਮਿੰਟ 5 ਲਾਉਂਦੇ ਆ, ਜਦੇ ਸਾਫ਼ ਕਰ ਦਿੰਦੇ ਆ। ਜਿਹੜੇ ਬਚਾ ਹੁੰਦੇ ਆ ਨਾ ਬੂਟੇ, ਉਹ ਬਚਾ ਲੈਣੇ ਚਾਹੀਦੇ ਆ। ਜੇ ਮਾੜਾ ਮੋਟਾ ਥੋੜ੍ਹਾ ਬਹੁਤਾ ਹੁੰਦਾ ਨਾ ਰਸਤੇ 'ਚ, ਤਾਂ ਉਹ ਬੂਟਾ ਛੱਡ ਦੇਣਾ ਚਾਹੀਦਾ। ਉੱਨੀ ਇੱਕੀ ਦਾ ਕੋਈ ਚੱਕਰ ਨਹੀਂ, ਵੀ ਜੇ ਬਚਦਾ ਤਾਂ ਬਚਾ ਲਵੇ ਬੂਟੇ ਨੂੰ। ਹੋ ਗਏ ਆਪਾਂ ਨੂੰ 15, ਹਾਂ, 15 ਕੁ ਮਿੰਟ ਹੋ ਗਏ। ਦੇਖ ਲਓ, 15 ਮਿੰਟ ਦੇ ਵਿੱਚ ਇਹਨਾਂ ਨੇ ਕਰ ਦੇਣਾ ਉਹਦੇ ਨਾਲੇ ਕਟਰ ਆ, ਜਦੇ ਚੀਰ ਕੇ ਉਹ ਮਾਰਦੇ ਆ। ਦੇਖੋ, ਟੋਟੇ ਟੋਟੇ ਕਰਕੇ ਹੁਣ ਇਹਨਾਂ ਨੇ ਜਦੇ ਰਸਤਾ ਸਾਫ਼ ਕਰ ਦੇਣਾ।
ਬਹੁਤ ਬੁਰਾ ਹਾਲ ਆ ਇਹ ਰੋਡ ਦਾ, ਟੁੱਟੀ ਪਈ ਆ। ਇੰਨਾ ਬੁਰਾ ਹਾਲ ਹੈ ਇਹਦਾ, ਸੜਕ ਦਾ। ਜ਼ੂਮ ਤਾਂ ਬਹੁਤ ਆ ਇਹਦਾ, 15 ਪ੍ਰੋ ਮੈਕਸ। ਦੇਖੋ, ਆਹ ਦੇਖੋ, ਹੈਂ, ਆਹ ਦੇਖੋ। ਕਰਤਾ ਸਾਫ਼। ਹਾਂ, ਉਹ ਚੱਕ ਲਿਆ JCB ਨੇ। ਆਹ ਦੇਖੋ, ਜ਼ੂਮ ਕਿੱਥੇ ਹੋ ਰਿਹਾ ਕੰਮ, ਤੁਹਾਨੂੰ ਦਿਖਾਉਣਾ। ਇਹ ਆਹ ਦੇਖੋ, ਇੰਨੀ ਦੂਰ ਆ ਇਹ, ਉਹ ਹੋ ਰਿਹਾ, ਦੇਖ ਲਓ।